ਆ ਗਿਆ ਫਰੰਦੀਪੁਰ ਵਾਲਿਆ, ਅੱਜ ਤੇ ਮੇਲਾ ਲੁੱਟ ਲਿਆ ਗੋਪੀ ਨੇ। ਆਓ ਗੋਪੀ ਨੇ ਮੇਲਾ, ਇਧਰ ਜੀਵਨ ਦੀ ਕਬੱਡੀ ਆ ਫਰੰਦੀਪੁਰੀਆ। ਓ ਰਿਪੋਰਟਾਂ ਓਕੇ ਆ ਓਏ।
ਹਮਰ ਆ ਗਿਆ ਕਬੱਡੀ ਦਾ ਹਮਰ। ਇਹ ਪੰਜ ਟਰੈਕਟਰਾਂ ਦਾ ਜੇਤੂ ਹੈ। ਇਹਨੇ ਵਰਲਡ ਕੱਪ 'ਚ ਕੱਛੇ ਨੂੰ ਮਿੱਟੀ ਨਹੀਂ ਲੱਗਣ ਦਿੱਤੀ। ਦੁਬਾਰਾ ਫੇਰ ਮੇਰੇ ਵੀਰੋ ਤਿਆਰੀ ਹੈ। ਏਕਮ ਫਤਿਹਪੁਰ, ਏਕਮ, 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 1000 ਦਾ ਜੱਫਾ ਹੈ ਏਕਮ, ਪਰ ਗੱਗੀ ਨੇ ਨੰਬਰ ਜੋੜ ਦਿੱਤਾ ਹੈ। ਭੱਜੀ ਦਾ ਪਿੰਡ ਮੇਰੇ ਵੀਰੋ ਖੀਰਾਂ ਵਾਲੀ ਹੈ। ਭੱਜੀ ਨੇ ਪੜੀ ਵਹੀ ਨਦੀ ਵਗਦੀ ਹੈ, ਉਹ ਉਸੇ ਇਲਾਕੇ ਦਾ ਹੈ, ਲੋਹੀਆਂ ਦੇ ਇਲਾਕੇ ਦਾ ਹੈ।
ਲੋਹੀਆਂ ਦੇ ਇਲਾਕੇ ਦਾ। ਇਧਰਲੀ ਸਾਈਡ ਨੰਨੀ ਦੀਆਂ ਤਿੰਨ ਕਬੱਡੀਆਂ 1000 ਦੀਆਂ ਹੋਣਗੀਆਂ। ਪਹਿਲੀ ਪੈ ਗਈ ਹੈ ਰਵਿੰਦਰਪਾਲ ਆਸਟ੍ਰੇਲੀਆ, ਲਵਪ੍ਰੀਤ ਵੜੈਚ, ਹਰਪ੍ਰੀਤ ਬੱਲ ਤੇ ਅਜੇਪਾਲ ਲਾਹੌਰੀਆ ਕੈਨੇਡਾ। ਲਓ ਸਾਹਮਣੇ ਸ਼ੇਰੇ ਵੀਰ ਨੇ ਆਖਿਆ, ਪੈਂਦੀ ਹੋਈ ਰੇਡ ਫਤਾਹਪੁਰੀਆ, ਫਤਾਹਪੁਰੀਆ, ਏਕਮ ਤੇ ਨੰਨੀ ਲੱਗਦਾ ਹੋਇਆ ਜ਼ੋਰ। ਏ ਕਬੱਡੀ, ਕਬੱਡੀ, ਕਬੱਡੀ। ਆਹ ਟੱਕਰ ਕਿੱਦਾਂ ਦੀ ਲੱਗੀ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਰਮਨ ਰੰਧਾਵਾ, ਪਿੰਦਾ ਰੰਧਾਵਾ, ਅਮਰਤ ਰੰਧਾਵਾ ਤੇ ਪਿੰਦਾ ਬਾਕਸਰ, ਇਹ ਆਖਦੇ ਉਸਤਾਦ ਤੇ ਚੇਲੇ ਨੂੰ ਕਹਿੰਦੇ ਜਿੰਨੇ
ਤੇਰਾ ਇੱਕੋ ਜੱਫਾ ਗੋਪੀ ਦਾ ਜੀ, ਇੱਕੋ ਜੱਫਾ 5000 ਦਾ ਹੈ ਤੇ ਗੁਰਦੇਵ ਦੀਆਂ ਤਿੰਨ ਰੇਡਾਂ 5000 ਦੀਆਂ। ਇਹ ਸਾਡੇ ਪਿੰਦਰ ਵੀਰ ਐਲਾਨ ਕਰਵਾ ਰਹੇ ਆ। ਆ ਨੰਨੀ ਕੱਟ ਪਿੰਡ ਵਾਲਾ, ਆ ਜਿਹੜਾ ਬੈਕ ਤੇ ਟੈਟੂ ਹੈ, ਇਹੀ ਭਾਲੇ ਜਲਾਲਪੁਰੀਏ ਦੇ ਹੈ, ਇਹੀ ਸੁਲਤਾਨ ਦੇ ਹੈ। ਆ ਨੰਨੀ ਨੇ ਵੀ ਉਹੀ ਟੈਟੂ ਬਣਾਇਆ ਹੈ। ਹੁਣ ਚੌਹਾਂ ਵਿੱਚੋਂ ਫਰੰਦੀਪੁਰੀਆ ਹੈਵੀ ਟਰਾਲੇ ਭਿੜ ਗਿਆ। ਹੁਣ ਗੱਲ ਸਵਾਦ ਵਾਲੀ ਹੈ, ਭਿੰਡੀ ਸਵਾਦ ਬਣ ਰਿਹਾ ਹੈ। ਇੱਕ ਪਾਸੇ ਫਰੰਦੀਪੁਰੀਆ, ਇੱਕ ਪਾਸੇ ਕੱਟਾਂ ਵਾਲਾ ਨੰਨੀ। ਆਓ ਗੋਪੀ, ਗੋਪੀ, ਆਓ ਗੋਪੀ ਦੀ ਜਾਫ ਦੇ ਫੈਨ ਲੱਖਾਂ।
ਦੋ ਹੋ ਗਈਆਂ 1000 ਦੀਆਂ, ਲੁੰਬ ਵੱਜ ਗਈ ਹੈ ਰੇਡਰ ਦੀ ਵੀ ਤੇ ਫਰੰਦੀਪੁਰੀਏ ਨੇ ਵੀ ਕਹਿੰਦੇ ਜ਼ੋਰ ਲਾਇਆ ਹੈ। ਸੋ ਨਜ਼ਾਰਾ ਕਿਹਨੂੰ ਕਿਹਨੂੰ ਆਇਆ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਟੀਮ ਆ ਗਈ ਖੀਰਾਂ ਵਾਲੀ ਤੇ ਦੂਸਰੇ ਪਾਸੇ ਫਰੰਦੀਪੁਰ ਆ ਗਈ ਹੈ। ਲਓ ਨੰਨੀ ਕੱਟਾਂ ਵਾਲਾ 1000, ਇਹ ਕਿਹਨਾਂ ਵੱਲੋਂ ਹੈ?
ਸਮੁੱਚੇ NRI ਭਰਾਵਾਂ ਵੱਲੋਂ। ਗੋਪੀ ਲੱਗ ਜਾ। ਗੋਪੀ, ਆ ਬੱਲੇ, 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 ਕਬੱਡੀ, ਕਬੱਡੀ, ਕਿਆ ਬਾਤ। ਓਏ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
1000 NRI ਭਰਾਵਾਂ ਵੱਲੋਂ ਤੇ 5000 ਭਿੰਦੇ ਬਾਕਸਰ ਤੇ ਲਵ ਲੋਪੋਕੇ ਪਿੰਡ ਵਾਲਾ ਕਬੱਡੀ ਪਾ ਰਿਹਾ।
ਵੱਡੇ ਵੀਰ ਦੇ।
ਫਰੰਦੀਪੁਰੀਏ ਨੇ 6000 ਦਾ ਜੱਫਾ ਲਾਇਆ।
ਇਧਰ ਸ਼ੇਰਾ ਮੀਰਾਂ ਕੋਟੀ ਆਖਦਾ, ਲਵ ਦੀਆਂ ਤਿੰਨ ਕਬੱਡੀਆਂ ਪੂਰੇ 2000 ਦੀਆਂ ਹੋਣਗੀਆਂ। ਆਹ ਲੱਗ ਗਿਆ ਗੋਪੀ, ਲੱਗ ਗਿਆ ਗੋਪੀ ਰਵਿੰਦਰਪਾਲ ਆਸਟ੍ਰੇਲੀਆ, ਲਵਪ੍ਰੀਤ ਕੈਨੇਡਾ ਲਾਹੌਰੀਆ। ਇਹ ਬੱਲੇ ਬੱਲੇ, ਤਾੜੀਆਂ ਮਾਰੋ ਮੁੰਡੇ ਦੇ ਲਈ ਜ਼ੋਰਦਾਰ।
ਨੰਬਰ ਕਹਿੰਦੇ ਲਵ ਲੋਪੋਕੇ ਵਾਲੇ ਨੇ ਜੋੜਿਆ ਹੈ। ਸਤਿਕਾਰ ਦਿੱਤਾ, ਪੈਰੀਂ ਹੱਥ ਲਾਏ ਹੈ। ਇਹ ਰਿਸਪੈਕਟ ਹੁੰਦੀ ਹੈ ਉਸਤਾਦਾਂ ਦੀ।
ਉੱਪਰ ਖੜਾ ਹੈ ਰਫੀਕ ਸ਼ਕਰਪੁਰੀਆ। ਔਰ ਇਸੇ ਦੇ ਨਾਲ ਹੀ ਮੀਰਪੁਰੀਆ ਕਹਿੰਦਾ ਹੈ, ਸੰਨੀ ਦੇ ਤਿੰਨ ਜੱਫੇ ਹੋ ਗਏ ਤੇ ਸਾਰੇ NRI ਭਰਾਵਾਂ ਵੱਲੋਂ 5000 ਦਾ ਜੇਤੂ ਵੀ ਬਣਿਆ। ਤਾੜੀਆਂ ਮਾਰੋ। ਇੱਧਰ ਗੋਪੀ, ਗੋਪੀ ਤੇ ਪ੍ਰਥਮ। ਇਹ ਬੱਲੇ ਬੱਲੇ, ਕਿਆ ਬਾਤ ਹੈ ਵੀ ਨੌਜਵਾਨ। ਪੁਆਇੰਟ ਰੇਡਰ ਦਾ, ਇੱਥੇ ਰੱਖ। ਤਾੜੀਆਂ ਮਾਰੋ ਪ੍ਰਥਮ ਦੇ ਲਈ ਜ਼ੋਰਦਾਰ।
ਫਰੰਦੀਪੁਰ ਦੀ ਟੀਮ ਭਿੰਦਾ ਮੀਰ 2000 ਲੱਗਿਆ। ਲਵ ਆ ਗਿਆ ਲੋਪੋਕੇ ਪਿੰਡ ਵਾਲਾ ਔਰ ਸਾਹਮਣੇ ਆ ਦੂਜੀ 2000 ਦੀ, 2000 ਦੀ ਦੂਜੀ NRI ਭਰਾਵਾਂ ਵੱਲੋਂ ਟੂਰਨਾਮੈਂਟ ਕਮੇਟੀ ਵੱਲੋਂ ਸਫਲ ਹੋ ਗਈ ਹੈ।
ਸਫਲ ਮੋਹਰ ਦਿੱਤੀ ਹੈ।
ਇੱਕ ਬਾਕੀ ਹੈ, ਲਵ ਦੀ ਇੱਕ ਰੇਡ ਬਾਕੀ ਹੈ।
ਤੇ ਫਰੰਦੀਪੁਰੀਏ ਗੋਪੀ ਨੇ ਕੋਸ਼ਿਸ਼ ਕੀਤੀ ਹੈ, ਪਵਿੱਤਰ ਵੜੈਚ।
ਆਓ ਮੇਰੇ ਵੀਰੋ, ਨਾਨਕ ਪੈਰ ਸੰਭਲ ਸੰਭਲ ਕੇ ਧਰ ਰਿਹਾ ਹੈ, ਗੁਲਜ਼ਾਰੀ ਸੁਰਣਾ ਵਾਲਾ। ਆਓ ਏਕਮ ਨਾਲ ਕਹਿੰਦੇ ਗੋਪੀ ਫਰੰਦੀਪੁਰੀ ਹੈ, ਨਾਲ ਰਫੀਕ ਹੈ। ਆਓ ਮੇਰੇ ਪੰਜਾਬੀ ਵੀਰੋ, ਗੋਪੀ ਨੇ ਅੱਤ ਕਰਾਤੀ ਡੌਲਿਆਂ ਦੇ ਜ਼ੋਰ ਤੇ।
ਗਿੰਦਾ ਗਮਾਨਪੁਰੀਆ, ਗਿੰਦਾ ਗਮਾਨਪੁਰੀਆ, ਸ਼ੇਰਾ ਲਾਹੌਰੀ ਮੱਲ ਤੇ ਮਲਕੀਤ ਕਵੈਤ। ਸਰਪੰਚ ਸਾਹਿਬ ਜੀ, ਹੋ ਗਿਆ ਜੱਫਾ। 11,000 ਦਾ ਪਹਿਲਾ ਜੱਫਾ ਹੋ ਗਿਆ ਫਤਾਹਪੁਰੀ ਏਕਮ ਦਾ, ਤਾੜੀਆਂ ਮਾਰ ਦਿਓ ਜ਼ੋਰਦਾਰ। ਝਰਮਲ ਸਿੰਘ ਜੀ ਤੇ ਮਾਨ ਸੋਗਨ ਆਖਦੇ ਆ, ਵੱਡਾ ਮਾਣ ਬਖਸ਼ਾਂਗੇ। ਇੱਧਰ 2000 ਦੀ ਲਾਸਟ ਰੇਡ, ਫੇਰ, ਫੇਰ ਆ ਗੋਪੀ, ਗੋਪੀ, ਗੋਪੀ ਤੇ ਲਵ, ਗੋਪੀ ਤੇ ਲਵ, ਤਾੜੀਆਂ ਮਾਰ ਦਿਓ ਜ਼ੋਰਦਾਰ, ਤਾੜੀਆਂ ਜ਼ੋਰਦਾਰ। ਕਿਆ ਬਾਤ ਬਈ ਲਵ। ਆ ਮੁੰਡੇ ਦੀ ਖੇਡ ਜਿਹਨੂੰ ਜਿਹਨੂੰ ਵਧੀਆ ਲੱਗੀ ਹੈ ਬਈ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਤਾੜੀਆਂ ਮਾਰ ਦਿਓ, ਗੁਰਦੇਵ ਆ ਗਿਆ ਕਬੱਡੀ।
ਅੱਜ ਵੀ ਉਮੀਦਾਂ ਨੌਜਵਾਨ ਤੋਂ।
ਜਿਹੜੇ ਵੀਰ ਸਕੋਰ ਲਿਖ ਰਹੇ ਆ, ਉਹ ਜਾਫੀ ਦਾ ਨਾਂ ਲਿਖ ਲਿਓ। ਦੋ ਜੱਫੇ ਜਿਹਨੇ ਪਹਿਲਾਂ ਲਾਤੇ, NRI ਭਰਾਵਾਂ ਵੱਲੋਂ 5000।
ਕਿਆ ਬਾਤ,
ਤੇ ਗੋਪੀ, ਮੁਕਾਬਲਾ, ਮੁਕਾਬਲਾ, ਮੁਕਾਬਲਾ।
ਓਏ ਹੋਏ,
ਟੱਕਰ, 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 ਸਿਰਾ, ਸਿਰਾ, ਅੱਜ ਸਿਰਾ। ਪਰ ਨੰਬਰ।
ਓਏ ਆ ਟੱਕਰ ਦਾ ਕਿੰਨਾ ਕਿੰਨਾ ਆਂਦਾ ਆ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਕਿ ਸ਼ਰੇਆਮ ਚੋਬਰਾਂ ਨੇ ਹਿੱਕ ਠੋਕ, ਪਟਾਕੇ ਪੈਂਦੇ ਕਾਕੇ ਖਹਿੰਦੇ, ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਇਲਾਕਾ, ਜਿਹੜੇ ਆ ਗਏ ਉਹ ਨਜ਼ਾਰੇ ਲੈਂਦੇ, ਪਟਾਕੇ ਪੈਂਦੇ ਕਾਕੇ ਖਹਿੰਦੇ। ਪ੍ਰਥਮ ਦੀ ਰੇਡ, ਫਤਾਹਪੁਰੀਆ ਬਣਾ ਦੇ ਮੇਲਾ, ਆ ਬਣਾ ਦੇ ਮੇਲਾ, ਮੁੰਡਾ ਤੇਰਾ ਹਾਣੀ ਹੈ, ਜੋੜ ਫਿੱਟ ਬੈਠ ਜਾਣਾ ਹੈ, ਜੋੜ ਫਿੱਟ ਬੈਠ ਜਾਣਾ ਹੈ, ਜੱਫਾ ਹਿੱਟ ਹੋ ਜਾਣਾ ਹੈ। ਤੇ ਗਿੰਦਾ ਗਮਾਨਪੁਰਾ ਫਰਾਂਸ, ਮਲਕੀਤ ਕਵੈਤ ਤੇ ਯਾਰਾਂ ਦਾ ਯਾਰ ਸ਼ੇਰਾ ਆਖਦਾ ਹੈ।
ਏਸ਼ੀ ਖੇਡ ਆਇਆ ਹੈ। ਲੈ ਵੀ ਗੋਪੀ, ਤੈਨੂੰ ਮੁਬਾਰਕਬਾਦ ਹੈ ਕਿ ਤੂੰ ਨਵੇਂ ਮੁੰਡਿਆਂ ਨੂੰ ਤਰਾਸ਼ ਕੇ ਅੱਗੇ ਲੈ ਕੇ ਆ ਰਿਹਾ। ਨੰਨੀ ਕੱਟ ਪਿੰਡ ਵਾਲਾ ਆ ਗਿਆ।
ਲਾਸਟ।
ਲਾਸਟ ਕਬੱਡੀ ਪਾ ਰਿਹਾ ਹੈ ਉਧਰਲੀ ਸਾਈਡ ਗੋਪੀ, 11,000 ਇੰਗਲੈਂਡ ਤੋਂ ਪਵਿੱਤਰ ਵੀਰ ਆਖਦਾ। ਆਹ ਲੱਗ ਗਿਆ ਗੋਪੀ, ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ, ਨੰਨੀ ਤੇ ਗੋਪੀ, ਨੰਨੀ ਤੇ ਗੋਪੀ, ਨੰਨੀ ਤੇ ਗੋਪੀ। ਧਰਤੀ ਕਹਿੰਦੇ ਅੰਮ੍ਰਿਤਸਰ ਸਾਹਿਬ ਦੀ।
ਸਿਰਾ।
ਉਹ ਕਿੰਨਾ ਕੁ ਨਜ਼ਾਰਾ ਆਇਆ ਟੱਕਰ ਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਮੈਚ ਸਮਾਪਤ।
ਕਿ ਉਹ ਤਾਂ ਗੇਮ ਕਦੇ ਨਹੀਂ ਮਰਦੀ ਜਿਹਦੇ ਹੋਣ ਸਪੋਰਟਰ।
ਸਰਦਾਰ ਸਤਨਾਮ ਸਿੰਘ ਜੀ ਸਰਪੰਚ ਸਾਹਿਬ ਮਾਲੂਵਾਲ ਚੀਚੇ ਭਗਣੇ ਕੋਲੋਂ ਸਰਦਾਰ ਐਸਐਸਪੀ ਸਾਹਿਬ ਦੇ ਨਾਲ ਉਚੇਚੇ ਤੌਰ ਤੇ ਪੁੱਜੇ ਹੈ, ਜੀ ਆਇਆਂ ਨੂੰ ਆਖਦੇ ਆ। ਸੋ ਹੁਣ ਮੈਚ ਆਪਾਂ ਸ਼ੁਰੂ ਕਰ ਦਈਏ। ਇੱਕ ਸਨਮਾਨ ਨਿਸ਼ਾਨੀ ਜਿਹੜੀਆਂ ਦਿੱਤੀਆਂ ਜਾ ਰਹੀਆਂ। ਕਰਾਓ ਜੀ ਰਮਨ, ਇੱਕ ਸਨਮਾਨ ਆ ਕਿ ਦੋ ਤਿੰਨ ਹੈ? ਦੱਸ ਦੇ ਫਿਰ ਮੈਂ ਰੋਕ ਲਈਏ।
ਇੱਧਰ।
ਦੋ, ਇੱਕ ਮਿੰਟ, ਮੈਚ ਚੱਲ ਪਿਆ। ਲਓ ਗੋਪੀ ਫਰੰਦੀਪੁਰੀਆ, ਸੰਭਲ ਕੇ, ਸੰਭਲ ਕੇ। ਠੀਕ ਹੈ ਭਲਵਾਨ ਜੀ, ਠੀਕ ਹੈ। ਨੰਬਰ ਜੀਵਨ ਦਾ, ਨੰਬਰ ਧਾਵੀ ਦਾ। ਲੈ ਅਮਰੀਕ, ਕਰੀਂ ਗੱਲ।
ਉਧਰ ਕਬੱਡੀ, ਇੱਧਰ ਕਹਿੰਦੇ ਵੀ ਸ਼ੇਰਾ ਬਾਪੂ, ਮੇਰੀ ਉਮਰ ਤੈਨੂੰ ਲੱਗ ਜਾਵੇ, ਜਿਉਂਦਾ ਰਹਿ ਬਾਪੂ। ਫਰੰਦੀਪੁਰੀਆ ਗੋਪੀ ਬਾਜੇ ਖਾਨੇ ਵਾਲਿਆ।
ਆਓ ਗੋਪੀ ਫਰੰਦੀਪੁਰੀਆ, ਮਾਈਕ ਪੱਤਣਾਂ ਵਾਲਾ ਫਰੰਦੀਪੁਰੀਆ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ। ਆਓ ਸਾਹਮਣੇ ਫਰੰਦੀਪੁਰੀਆ ਗੋਪੀ ਲਾ ਗਿਆ ਮੇਰੇ ਵੀਰੋ ਰੋਪੜੀਆ ਤਾਲਾ, ਹੁੰਦੀ ਲਾਲਾ ਲਾਲਾ। ਅੱਜ ਮੇਰੇ ਵੀਰੋ ਰਾਜਾ ਸਾਂਸੀ ਹਵਾਈ ਅੱਡੇ ਦੇ ਲਾਗੇ ਪੈ ਗਏ ਪੜਾਕੇ। ਬੋਲੇ ਸੋ ਨਿਹਾਲ। ਸ਼ੇਰੇ ਮੀਰੇ ਕੋਟ।
ਪੈਣੀ ਸਾਡਾ ਵੀਰ ਮਲਕੀਤ ਕੁਵੈਤ, ਜਿੰਦਾ ਗਮਾਨਪੁਰੀਆ ਤੇ ਟਿੰਕਾ ਮਜੀਠਾ। ਉਹ ਕਹਿੰਦੇ ਵੀ ਲੋਧੀ ਦੇ ਦੋ ਜੱਫੇ ਬਸੰਤ ਜੀ 5000 ਦੇ।
ਲੋਧੀ ਦੇ ਦੋ ਜੱਫੇ 5000 ਦੇ ਹੋਣੇ ਆ। ਆਓ ਮੇਰੇ ਵੀਰਿਓ, ਭਾਲੇ ਪਿੰਡ ਵਾਲਾ ਬਿੱਕਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਟੱਕਰੇ ਏਕਮ, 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 ਏਕਮ। ਆਓ ਪਾਸੇ ਹਟ ਜੀ ਸੋਹਣਿਆ। ਏਕਮ, ਏਕਮ, ਏਕਮ। ਆਓ ਮੇਰੇ ਪੰਜਾਬੀ ਵੀਰੋ, ਗੋਪੀ ਦਾ ਚੇਲਾ।
ਗੋਪੀ ਦਾ ਚੇਲਾ।
ਮਾਝੇ ਵੱਲ ਦੇ ਬੜੇ ਕੱਬੇ ਮੁੰਡੇ ਕਹਿੰਦੇ, ਮਾਝੇ ਵੱਲ ਦੇ ਮਰੀਸਿਆ ਜੀਵਨ ਆ ਗਿਆ।
ਆਓ ਜੀਵਨ ਆ ਗਿਆ ਫਰੰਦੀਪੁਰ ਵਾਲਿਆ, ਅੱਜ ਦੇ ਮੇਲਾ ਲੁੱਟ ਲਿਆ ਗੋਪੀ ਨੇ। ਆਓ ਗੋਪੀ ਨੇ ਮੇਲਾ, ਇਧਰ ਜੀਵਨ ਦੀ ਕਬੱਡੀ ਆ ਫਰੰਦੀਪੁਰੀਆ। ਆਓ ਕਹਿੰਦੇ ਗੁਰਦੇਵ ਖੜਾ ਸਾਡਾ, ਆਓ ਫਰੰਦੀਪੁਰੀਆ ਗੋਪੀ, ਉਹ ਭਿੰਦਾ ਮੀਰਪੁਰੀਆ ਖੜਾ, ਉਹ ਪੱਬਾ ਖੜਾ। ਇਹ ਦਿਲੋਂ ਦੁਆਵਾਂ ਪੱਬਿਆ, ਤੈਨੂੰ ਮੁਬਾਰਕਾਂ ਓਏ, ਗੱਡੀ ਦੇਣੀ ਐ। ਯਾਰ ਬੇਲੀ ਕਹਿੰਦੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਜੱਫੇ ਲਾਉਣ ਵਾਲੇ ਨੂੰ 40,000 ਦਿੱਤਾ ਜਾਵੇਗਾ।
40,000। ਲਓ ਸਾਹਮਣੇ ਜੀਵਨ ਚੰਬੇ ਕੜਕੇ ਵਾਲਾ ਤੇ ਏਕਮ ਗੋਪੀ ਦਾ ਚੇਲਾ ਬਣਾਉਂਦਾ ਮੇਲਾ। ਆਓ ਮੇਰੇ ਵੀਰੋ।
ਆਓ ਲੁੱਟਦਾ ਮੇਲਾ ਲੁੱਟ। ਘਰਿਆਲਾ ਸਾਹਿਬ, ਦੱਸ ਦਿਓ, ਜਿਹਦੇ ਤਿੰਨ ਜੱਫੇ ਹੋ ਗਏ ਉਹਨਾਂ ਨੇ 40,000 ਲਾਤਾ ਤੇ ਜੇ ਕਿਤੇ 40,000 ਦਾ
ਉੱਤੇ ਨਾਮ ਚੱਲਦਾ।
ਆਓ ਸੁੱਖ ਨਹੀਂ, ਉਹ ਜੱਗ ਉਤੇ ਨਾਮ ਚੱਲਦਾ। ਦੁਨੀਆ ਸੋਚਾਂ 'ਚ ਪਈ ਦਿਲਬਾਗ ਸਿਆਂ ਵੀ ਕੌਣ ਨਿੱਕਾ ਹਾਥੀ ਮੋੜ ਕੇ ਉਹ ਟਿੱਬੇ ਦੇ ਬਰਾਬਰ ਲਾਊਗਾ, ਵੀ ਗਾਂ ਲੱਭਣੀ ਆ, ਉਹ ਗਾਂ ਲੱਭਣੀ।
ਏਕਮ, ਏਕਮ, ਏਕਮ,
ਓ ਰਿਪੋਰਟਾਂ ਓਕੇ ਆ ਓਏ।
ਮੈਨੂੰ ਲੱਗਦਾ ਏਕਮ ਦੇ ਵੀ ਦੋ ਜੱਫੇ ਹੋ ਗਿਆ।
ਓ ਬਾਈ ਆਇਆ ਸਵਾਦ।
ਦੋ ਜੱਫੇ। ਲੈ ਵੀ ਰਮਨ ਚੰਬੇ ਵਾਲਿਆ, ਗੱਲ ਸਿਰੇ ਲੱਗੀ ਪਈ ਐ। ਜੇ ਮੇਰੇ ਵੀਰੋ ਇਹ ਏਕਮ ਜੱਫਾ ਲਾ ਗਿਆ, ਇਹਨੂੰ ਘੱਟ ਖੁਸ਼ੀ ਹੋਣੀ ਆ, ਪਰ ਇਹਦੀ ਛੋਟੀ ਭੈਣ ਨੂੰ ਵੱਧ ਖੁਸ਼ੀ ਹੋਣੀ ਆ। ਜਦੋਂ ਇੰਟਰਵਿਊ ਹੋਈ ਨਾ ਤੇ ਭੈਣ ਦੀਆਂ ਅੱਖਾਂ 'ਚ ਪਾਣੀ ਸੀਗਾ।